Panj Land, England, Punjab, Punjab. ਆਸ ਕਰਦਾ ਸਾਰੇ ਆਪੋ ਆਪਣੀ ਜਗ੍ਹਾ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਆ ਕਿ ਜਿਹੜੀ ਪਿਛਲੇ ਦਿਨੀ ਲੰਡਨ ਵਿੱਚ ਕਾਫੀ ਵੱਡੀ ਰੈਲੀ ਹੋਈ, ਪ੍ਰੋਟੈਸਟ ਹੋਇਆ, ਜਿਹਨੂੰ ਨਾਂ ਦਿੱਤਾ ਗਿਆ Unite the Kingdom, ਕਿ ਰਾਜ ਨੂੰ ਇਕਜੁੱਟ ਕਰੋ। ਤੇ ਇਹ ਰੈਲੀ ਬੜੀ ਵੱਡੀ ਪੱਧਰ ਤੇ ਲੋਕ ਇਕੱਠੇ ਹੋਏ। ਇੱਕ ਲੱਖ ਦਸ ਹਜ਼ਾਰ ਤੋਂ ਲੈ ਕੇ ਇੱਕ ਲੱਖ ਪੰਜਾਹ ਹਜ਼ਾਰ ਤੱਕ ਲੋਕ ਇਸ ਰੈਲੀ ਦੇ ਪ੍ਰੋਟੈਸਟ ਵਿੱਚ ਸ਼ਾਮਲ ਹੋਏ। ਤੇ ਇਸ ਰੈਲੀ ਦਾ ਕਰਤਾ ਧਰਤਾ ਸਟੀਫਨ ਯੈਕਸਲੀ ਲੈਨਨ, ਜਿਹਨੂੰ ਟੌਮੀ ਰੌਬਿਨਸਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਬਤਾਲੀ ਸਾਲਾ ਸ਼ਖਸ, ਉਹਦੇ ਸੱਦੇ ਤੇ ਸਭ ਲੋਕ ਇਕੱਠੇ ਹੋਏ ਸੀ ਤੇ ਉਹਨੇ ਇਹ ਰੈਲੀ ਬੁਲਾਈ ਸੀ। ਤੇ ਇਹ ਰੈਲੀ ਇਮੀਗ੍ਰੇਸ਼ਨ ਦੇ ਅਗੇਂਸਟ ਸੀਗੀ ਕਿ ਜੋ ਇਲੀਗਲ ਮਾਈਗ੍ਰੇਸ਼ਨ ਹੋ ਰਹੀ ਆ ਇੰਗਲੈਂਡ ਵਿੱਚ, ਧੜਾ ਧੜ ਲੋਕ ਅਜੇ ਵੀ ਆਈ ਜਾ ਰਹੇ ਆ, ਉਹਨਾਂ ਨੂੰ ਰੋਕਣ ਲਈ ਇਮੀਗ੍ਰੇਸ਼ਨ ਦੇ ਵਿਰੁੱਧ ਲੋਕ ਖੜ੍ਹੇ ਹੋਏ, ਉਹਨਾਂ ਨੇ ਆਵਾਜ਼ ਉਠਾਈ। ਤੇ ਨਾਲ ਦੀ ਨਾਲ ਇਹ ਰੈਲੀ ਐਂਟੀ ਇਸਲਾਮਿਕ ਵੀ ਸੀ। ਇਸ ਰੈਲੀ ਵਿੱਚ ਬ੍ਰਿਟਿਸ਼ ਮੂਲ ਨਿਵਾਸੀ ਸ਼ਾਮਲ ਹੋਏ ਸਾਰੇ ਤੇ ਇਹਨਾਂ ਨੇ ਕਈ ਤਰ੍ਹਾਂ ਦੇ ਨਾਅਰੇ ਲਾਏ। ਜਿੱਥੇ ਲੱਖਾਂ ਲੋਕ ਇਸ ਰੈਲੀ ਵਿੱਚ ਸ਼ਾਮਲ ਹੋਏ, ਪਰ ਉੱਥੇ ਨਾਲ ਦੀ ਨਾਲ ਪੰਜ ਹਜ਼ਾਰ ਲੋਕ ਇਹਨਾਂ ਦੇ ਉਲਟ, ਇਹਨਾਂ ਦੇ ਖਿਲਾਫ ਵੀ ਸਾਹਮਣੇ ਆਏ, ਜੋ ਨਹੀਂ ਸੀ ਚਾਹੁੰਦੇ ਕਿ ਇਹ ਪ੍ਰੋਟੈਸਟ ਹੋਵੇ। ਤੇ ਲਗਭਗ ਇੱਕ ਹਜ਼ਾਰ ਛੇ ਸੌ ਪੁਲਿਸ ਵਾਲੇ ਉਸ ਦਿਨ ਡਿਊਟੀ 'ਤੇ ਸੀ, ਜਿਨ੍ਹਾਂ ਨੇ ਇਸ ਰੈਲੀ ਨੂੰ ਸ਼ਾਂਤਮਈ ਢੰਗ ਨਾਲ ਬਣਾਈ ਰੱਖਿਆ। ਤੇ ਟੋਨੀ ਰੋਬਿਨਸਨ ਦਾ ਵੀ ਲੋਕਾਂ ਨੂੰ ਇਹੀ ਸੁਨੇਹਾ ਸੀ ਕਿ ਸ਼ਾਂਤਮਈ ਢੰਗ ਨਾਲ ਆਪਾਂ ਜੋ ਵੀ ਰੈਲੀ ਆ, ਇਹ ਪ੍ਰੋਟੈਸਟ ਆ, ਕਰਨਾ ਆ, ਸ਼ਰਾਬ ਜਾਂ ਇਸ ਤਰ੍ਹਾਂ ਦਾ ਕੋਈ ਨਸ਼ਾ ਪੀ ਕੇ ਕੋਈ ਖਰਾਬੀ ਨਹੀਂ ਕਰੇਗਾ। ਪਰ ਉਹਦੇ ਬਾਵਜੂਦ ਵੀ ਵੀਹ ਪੱਚੀ ਥਾਵਾਂ 'ਤੇ ਪੁਲਿਸ ਨਾਲ ਝੜਪਾਂ ਹੋਈਆਂ ਲੋਕਾਂ ਦੀਆਂ ਅਤੇ ਛੱਬੀ ਦੇ ਲਗਭਗ ਪੁਲਿਸ ਕਰਮਚਾਰੀ ਜ਼ਖਮੀ ਵੀ ਹੋਏ। ਤੇ ਫਿਰ ਇਸ ਰੈਲੀ ਦੇ ਵਿੱਚ ਐਲਨ ਮਸਕ ਨੇ ਔਨਲਾਈਨ ਵੀਡੀਓ ਲਿੰਕ ਰਾਹੀਂ ਇੱਕ ਲੋਕਾਂ ਨੂੰ ਸਪੀਚ ਦਿੱਤੀ ਤੇ ਆਪਣੇ ਵਿਚਾਰ ਉਹਨੇ ਰੱਖੇ ਲੋਕਾਂ ਸਾਹਮਣੇ ਕਿ ਉਹ ਕੀ ਸੋਚਦਾ ਇਸ ਰੈਲੀ ਬਾਰੇ ਜਾਂ ਬ੍ਰਿਟਿਸ਼ ਕਲਚਰ ਬਾਰੇ ਜਾਂ ਬ੍ਰਿਟਿਸ਼ ਸਮਾਜ ਬਾਰੇ। ਐਲਨ ਮਸਕ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਇਲੀਗਲ ਮਾਈਗ੍ਰੇਸ਼ਨ ਇੰਨੀ ਵੱਡੀ ਪੱਧਰ 'ਤੇ ਹੋ ਰਿਹਾ ਹੈ, ਜੋ ਇਮੀਗ੍ਰੇਸ਼ਨ ਦਾ ਕੋਈ ਕੰਟਰੋਲ ਨਹੀਂ ਹੈ, ਸਰਕਾਰਾਂ ਜੋ ਉਸ ਫੈਸਲੇ ਨਹੀਂ ਲੈ ਰਹੇ, ਕਿ ਪਾਰਲੀਮੈਂਟ ਭੰਗ ਕੀਤੀ ਜਾਵੇ ਤੇ ਨਵੇਂ ਮੈਂਬਰ ਜਾਂ ਨਵੇਂ ਮੰਤਰੀ ਜਾਂ ਹੋਰ ਸਟਾਫ ਚੁਣਿਆ ਜਾਵੇ। ਐਲਨ ਮਸਕ ਨੇ ਤਾਂ ਇਹ ਵੀ ਕਿਹਾ ਕਿ ਜੋ ਪਿਛਲੇ ਸਮੇਂ ਵਿੱਚ ਧੜਾ ਧੜ ਇਲੀਗਲ ਮਾਈਗ੍ਰੇਸ਼ਨ ਹੋਈ ਆ ਇੰਗਲੈਂਡ 'ਚ, ਉਹਨੇ ਇੰਗਲੈਂਡ ਨੂੰ ਤਬਾਹ ਕੀਤਾ ਆ। ਤੇ ਐਲਨ ਮਸਕ ਨੇ ਇਹ ਵੀ ਨਾਅਰਾ ਦਿੱਤਾ ਲੋਕਾਂ ਨੂੰ, "You either fight back or you die", ਕਿ ਤੁਸੀਂ ਜਾਂ ਤਾਂ ਲੜੋ ਤੇ ਜਾਂ ਫਿਰ ਮਰੋ, ਜੇ ਤੁਸੀਂ ਇੰਗਲਿਸ਼ ਕਲਚਰ ਬਚਾਉਣਾ ਆ, ਇੰਗਲਿਸ਼ ਸਮਾਜ ਨੂੰ ਬਚਾਉਣਾ ਆ।
ਇਹਨਾਂ ਬ੍ਰਿਟਨਸ ਨੂੰ ਲੋਕਾਂ ਨੂੰ, ਬ੍ਰਿਟਿਸ਼ ਲੋਕਾਂ ਨੂੰ ਇਹ ਵੀ ਲੱਗ ਰਿਹਾ ਕਿ ਜੋ ਇੰਨੀ ਮਾਈਗ੍ਰੇਸ਼ਨ ਹੋ ਰਹੀ ਆ ਇਲੀਗਲ, ਅਤੇ ਇਹਦੇ ਨਾਲ ਇੰਗਲਿਸ਼ ਸੁਸਾਇਟੀ ਨੂੰ, ਇੰਗਲਿਸ਼ ਸਮਾਜ ਨੂੰ ਅਤੇ ਇੰਗਲਿਸ਼ ਕਲਚਰ ਨੂੰ ਵੱਡਾ ਖਤਰਾ ਆ ਕਿ ਹੌਲੀ ਹੌਲੀ ਇਹ ਸਭ ਖਤਮ ਹੋ ਰਿਹਾ। ਅਤੇ ਅੱਜ ਕੱਲ੍ਹ ਟਰੰਪ ਸਾਹਿਬ ਵੀ ਇੰਗਲੈਂਡ 'ਚ ਆਏ ਹੋਏ ਆ ਅਤੇ ਕਈਆਂ ਲੋਕਾਂ ਦਾ ਕਹਿਣਾ ਆ ਕਿ ਸ਼ਾਇਦ ਟਰੰਪ ਦੇ ਕਾਰਨ ਵੀ ਇਹ ਰੈਲੀ ਹੋਈ ਆ, ਪਰ ਇਹਦੇ ਨਾਲ, ਰੈਲੀ ਦੇ ਨਾਲ ਟਰੰਪ ਦਾ ਕੋਈ ਸੰਬੰਧ ਨਹੀਂ ਹੈ, ਉਹਦਾ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਤੇ ਇਹਦਾ ਮੇਨ ਕਾਰਨ ਜਿਹੜਾ ਸੀਗਾ ਰੈਲੀ ਦਾ ਇਹ ਸੀਗਾ ਕਿ ਜਿਹੜੀ ਇੰਨੀ ਬੇਕਾਬੂ ਮਾਈਗ੍ਰੇਸ਼ਨ ਹੋ ਰਹੀ ਆ, ਇਮੀਗ੍ਰੇਸ਼ਨ ਦੇ ਅੰਡਰ ਨਹੀਂ, ਕੋਈ ਕੰਟਰੋਲ ਨਹੀਂ ਗਾ, ਹਰ ਸਾਲ ਇਹਦੇ ਅੰਕੜੇ ਵੱਧ ਰਹੇ ਆ ਕਿ ਲੋਕ ਪਹਿਲਾਂ ਨਾਲੋਂ ਜ਼ਿਆਦਾ ਆ ਰਹੇ ਆ, ਅਤੇ ਜਾਂ ਫਿਰ ਮੁਸਲਿਮ ਭਾਈਚਾਰੇ ਦੇ ਖਿਲਾਫ ਨਫ਼ਰਤ। ਅਤੇ ਇਸ ਇਹ ਇਹਨੂੰ ਰੈਲੀ ਨੂੰ ਫ੍ਰੀ ਸਪੀਚ ਫੈਸਟੀਵਲ ਦਾ ਨਾਮ ਹੀ ਦਿੱਤਾ ਗਿਆ। ਅਤੇ ਜੋ ਬ੍ਰਿਟਿਸ਼ ਮੂਲ ਨਿਵਾਸੀ ਆ, ਉਹ ਟੋਨੀ ਨੂੰ, ਰੋਬਿਨਸਨ ਨੂੰ ਤਾਂ ਹੀਰੋ ਮੰਨ ਰਹੇ ਆ, ਕਿਉਂਕਿ ਉਹ ਜਿਹੜੇ ਦੇਸ਼ ਭਗਤੀ ਸੋਚ ਰੱਖਦੇ ਆ, ਜਿਹੜੇ ਚਾਹੁੰਦੇ ਆ ਕਿ ਬ੍ਰਿਟਿਸ਼ ਕਲਚਰ ਬਚਿਆ ਰਹੇ, ਬ੍ਰਿਟਿਸ਼ ਕਲਚਰ ਖਤਮ ਨਾ ਹੋਵੇ। ਕਿਉਂਕਿ ਜਦੋਂ ਅਲੱਗ-ਅਲੱਗ ਮੁਲਕਾਂ 'ਚੋਂ, ਅਲੱਗ-ਅਲੱਗ ਕੰਟਰੀਆਂ 'ਚੋਂ ਲੋਕ ਆਉਂਦੇ ਆ ਇੱਥੇ, ਉਹ ਵੀ ਇਲੀਗਲ ਹੁੰਦੇ ਆ, ਤਾਂ ਉਹ ਕਈ ਤਰ੍ਹਾਂ ਦਾ ਪੁੱਠਾ ਕੰਮ ਕਰਦੇ ਇੱਥੇ ਆ ਕੇ, ਕਈ ਤਰ੍ਹਾਂ ਦੇ ਗਲਤ ਕੰਮ ਕਰਦੇ ਆ, ਟੈਕਸ ਪੇ ਨਹੀਂ ਕਰਦੇ, ਕੰਮ ਨਹੀਂ ਕਰਦੇ। ਅਤੇ ਜ਼ਿਆਦਾ ਗੁੱਸਾ ਜਿਹੜਾ ਇਹਨਾਂ ਨੂੰ ਉਹ ਇਸ ਚੀਜ਼ 'ਤੇ ਆ ਕਿ ਜਦੋਂ ਇਹ ਲੋਕ ਮਿਡਲ ਈਸਟ ਵਾਲੇ ਜਾਂ ਕੋਈ ਹੋਰ ਮੁਸਲਿਮ ਕੰਟਰੀਆਂ 'ਚੋਂ ਆਉਂਦੇ ਆ, ਜਿੱਥੇ ਅੱਜ ਕੱਲ੍ਹ ਮਾਹੌਲ ਖਰਾਬ ਆ ਹੁਣ, ਉਹ ਆ ਕੇ ਇੱਥੇ ਅਸਾਈਲਮ ਲੈਂਦੇ ਆ, ਅਤੇ ਜਦੋਂ ਅਸਾਈਲਮ ਲੈਂਦੇ ਆ ਤਾਂ ਉਹਨਾਂ ਨੂੰ ਆਉਂਦਿਆਂ ਨੂੰ ਹੀ ਸਾਰਿਆਂ ਨੂੰ ਘਰ ਅਤੇ ਖਾਣ ਪੀਣ ਦਾ ਖਰਚਾ ਅਤੇ ਹੋਰ ਜੋ ਵੀ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਰੋਜ਼ ਦੀਆਂ ਜੋ ਜ਼ਰੂਰਤਾਂ ਹੁੰਦੀਆਂ ਵਾ, ਉਹਦੇ ਵਾਸਤੇ ਇਹਨਾਂ ਨੂੰ ਫੰਡ ਵਗੈਰਾ ਸਭ ਕੁਝ ਸ਼ੁਰੂ ਹੋ ਜਾਂਦੇ ਆ। ਅਤੇ ਇਹ ਜਿਹੜੇ ਬ੍ਰਿਟਿਸ਼ ਮੂਲ ਨਿਵਾਸੀ ਆ, ਇਹ ਮੰਨਦੇ ਆ ਵੀ ਕੰਮ ਤਾਂ ਅਸੀਂ ਕਰਦੇ ਹਾਂ, ਟੈਕਸ ਪੇ ਕਰਦੇ ਹਾਂ, ਅਤੇ ਸਾਨੂੰ ਜਦੋਂ ਸਹੂਲਤ ਦੀ ਕੋਈ ਵਾਰੀ ਆਉਂਦੀ ਆ ਤਾਂ ਸਰਕਾਰਾਂ ਕਹਿੰਦੀਆਂ ਕਿ ਨਹੀਂ, ਅਤੇ ਪਰ ਇਹਨਾਂ ਨੂੰ ਆਉਂਦਿਆਂ ਨੂੰ ਸਭ ਕੁਛ ਮਿਲ ਜਾਂਦਾ। ਤਾਂ ਕਰਕੇ ਇਹਨਾਂ ਦੇ ਵਿੱਚ ਰੋਸ ਅਤੇ ਗੁੱਸਾ ਬਹੁਤ ਆ, ਇਸ ਕਰਕੇ ਖਿਝੇ ਹੋਏ ਆ ਇਹ। ਚਾਰੇ ਪਾਸੇ ਥੋੜ੍ਹਾ ਖਲਾਰਾ ਜਿਹਾ ਇੰਗਲੈਂਡ 'ਚ ਹੁਣ ਪਿਆ ਹੋਇਆ ਪਹਿਲਾਂ ਹੀ, ਕਿਉਂਕਿ ਇਹਨਾਂ ਦਾ ਇਹ ਵੀ ਮੰਨਣਾ ਆ ਗੋਰਿਆਂ ਦਾ ਇਹਨਾਂ ਦਾ ਕਿ ਜਿੰਨੀ ਇਲੀਗਲ ਮਾਈਗ੍ਰੇਸ਼ਨ ਹੋ ਰਹੀ ਆ, ਉਹਦੇ ਨਾਲ ਬੇਰੁਜ਼ਗਾਰੀ ਵੀ ਵੱਧ ਰਹੀ ਆ। ਬਹੁਤ ਸਾਰੇ ਨਿਆਣੇ ਜੋ ਅਠਾਰਾਂ, ਬਾਈ, ਪੱਚੀ ਸਾਲ ਦੇ ਆ, ਉਹ ਵੇਟਿੰਗ ਵਿੱਚ ਆ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਸ ਕਰਕੇ ਇਹ ਗੋਰੇ ਜਿਹੜੇ ਆ, ਇਹ ਪਰੇਸ਼ਾਨ ਆ ਕਿ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਬੇਰੁਜ਼ਗਾਰ ਹੀ ਨਾ ਹੋ ਜਾਣ। ਅਤੇ ਜੋ ਇੱਦਾਂ ਦੀਆਂ ਰੈਲੀਆਂ ਵਾ, ਉਹ ਆਉਣ ਵਾਲੇ ਸਮੇਂ ਲਈ ਕੋਈ ਚੰਗੀ ਨਿਸ਼ਾਨੀ ਤਾਂ ਹੈ ਨਹੀਂ ਗੀ, ਕਿਉਂਕਿ ਜਦੋਂ ਇੱਦਾਂ ਦੀਆਂ ਰੈਲੀਆਂ ਸ਼ੁਰੂ ਹੋ ਜਾਂਦੀਆਂ ਆ ਤਾਂ ਫਿਰ ਅਰਾਜਕਤਾ ਫੈਲਦੀ ਆ, ਲੋਕਾਂ ਦੇ ਵਿੱਚ ਡਰ ਫੈਲਦਾ ਆ ਕਿ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਆ। ਜਿੱਦਾਂ ਇਸ ਰੈਲੀ ਨੂੰ ਲੈ ਕੇ ਵੀ ਅਲੱਗ-ਅਲੱਗ ਅਫਵਾਹਾਂ ਕਈ ਤਰ੍ਹਾਂ ਦੀਆਂ ਲੋਕਾਂ 'ਚ ਇੱਥੇ ਫੈਲੀਆਂ, ਕੋਈ ਕਿਸੇ ਤਰ੍ਹਾਂ ਦੀ ਅਫਵਾਹ ਉਡਾਈ ਜਾਂਦਾ, ਕੋਈ ਕਿਸੇ ਤਰ੍ਹਾਂ ਦੀ, ਕੋਈ ਕਹਿੰਦਾ ਹੁਣ ਕਿ ਮੁਸਲਿਮ ਭਾਈਚਾਰਾ ਅਤੇ ਕ੍ਰਿਸਚਨ ਜੋ ਆ ਜਾਂ ਗੋਰੇ ਆ, ਇਹਨਾਂ ਦੇ ਵਿੱਚ ਫੰਡਾ ਸ਼ੁਰੂ ਹੋ ਜਾਣਾ, ਲੜਾਈ ਸ਼ੁਰੂ ਹੋਊਗੀ, ਅਤੇ ਕੋਈ ਕਹੀ ਜਾਂਦਾ ਕਿ ਨਹੀਂ, ਇਹਨਾਂ ਨੇ ਹੁਣ ਸਾਰਿਆਂ ਨੂੰ ਇੱਥੋਂ ਇੰਗਲੈਂਡ 'ਚੋਂ ਕੱਢਣਾ ਸ਼ੁਰੂ ਕਰ ਦੇਣਾ। ਜਿੱਦਾਂ ਅੱਗੇ ਪਹਿਲਾਂ ਹੀ ਆਸਟ੍ਰੇਲੀਆ ਵਿੱਚ ਇੰਡੀਅਨਾਂ ਦੇ ਖਿਲਾਫ ਨਾਅਰੇ ਵਗੈਰਾ ਲੱਗੇ ਆ। ਕੈਨੇਡਾ 'ਚ ਵੀ ਹੋ ਹਟਿਆ, ਹੁਣ ਇੱਥੇ ਵੀ ਥੋੜ੍ਹਾ ਖਿਲਾਰਾ ਪਿਆ ਵਾ। ਪਰ ਫਿਰ ਵੀ ਸਾਨੂੰ ਸਾਰਿਆਂ ਨੂੰ ਇੱਦਾਂ ਡਰਨ ਦੀ ਤਾਂ ਲੋੜ ਹੈ ਨਹੀਂ, ਕਿਉਂਕਿ ਜਿਹੜੇ ਇਹ ਨਾਅਰੇ ਲਾ ਰਹੇ ਸੀ ਉੱਦਣ ਲੰਡਨ 'ਚ, ਉਹਦੇ ਵਿੱਚ ਜ਼ਿਆਦਾਤਰ ਇਹਨਾਂ ਨੇ ਆਹ ਜਿਹੜੇ ਕੰਟਰੀ ਆ, ਇਹ ਫਿਲਸਤੀਨ, ਈਰਾਨ ਅਤੇ ਸੀਰੀਆ, ਇਹਨਾਂ ਦੇ ਜੋ ਬਾਰੇ ਜ਼ਿਆਦਾ ਨਾਅਰੇ ਵਗੈਰਾ ਲਾਏ ਇਹਨਾਂ ਨੇ, ਜੋ ਭੀੜ ਉੱਥੇ ਸੀਗੀ ਉੱਦਣ ਲੰਡਨ ਦੇ ਵਿੱਚ, ਅਤੇ ਇਹਨਾਂ ਕੰਟਰੀਆਂ ਦੇ ਝੰਡੇ ਵੀ ਪਾੜੇ ਇਹਨਾਂ ਨੇ ਉੱਥੇ। ਅਤੇ ਉਹਨਾਂ ਇੱਥੋਂ ਵੀ ਪਤਾ ਲੱਗਦਾ ਹੈ ਕਿ ਜ਼ਿਆਦਾਤਰ ਇਹ ਇਸ ਕੰਟਰੀਆਂ, ਜਿਹੜੀਆਂ ਦੋ ਤਿੰਨ ਕੰਟਰੀਆਂ ਵਾ, ਇਹਨਾਂ ਦੇ ਜਿਹੜੇ ਮੁਸਲਿਮ ਭਾਈਚਾਰਾ ਵਾ, ਉਹਨਾਂ ਨੂੰ ਇਹ ਨਹੀਂ ਪਸੰਦ ਕਰ ਰਹੇ। ਜਿੱਦਾਂ I S I S ਦਾ ਵੀ ਕੋਈ ਰੌਲਾ ਜਿਹੜਾ ਉਹ ਵੀ। ਅਤੇ ਮੈਨੂੰ ਲੱਗਦਾ ਜਿੱਦਾਂ ਇਕੱਲਾ ਇਹਦੇ ਇਹਦੇ ਵਿੱਚ ਸਿਰਫ ਇਹੀ ਨਹੀਂ ਗਾ ਕਿ ਜਿਹੜਾ ਹੈਗਾ ਮਾਈਗ੍ਰੇਸ਼ਨ ਦਾ ਜਾਂ ਜੋ ਲੋਕ ਗਲਤ ਤਰੀਕੇ ਨਾਲ ਇੱਥੇ ਆ ਕੇ ਗਲਤ ਕੰਮ ਕਰ ਰਹੇ ਆ, ਇਹਦੇ ਪਿੱਛੇ ਹੋਰ ਵੀ ਕਈ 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 ਰਾਜ ਅਤੇ ਕਈ ਚੀਜ਼ਾਂ ਨਿਕਲਣੀਆਂ ਆ, ਕਿਉਂਕਿ ਇਸ ਰੈਲੀ ਦੇ ਵਿੱਚ ਫੰਡ ਰੇਜ ਵੀ ਹੋਇਆ, ਲੱਖਾਂ ਪਾਉਂਡ ਇਕੱਠੇ ਵੀ ਹੋਏ ਅਤੇ ਇਸ ਰੈਲੀ ਦੇ ਨਾਲ ਰਿਫਾਰਮ ਯੂਕੇ ਜਾਂ ਨਿਗਲ ਫਰਾਜ ਵਰਗੀਆਂ ਪਾਰਟੀਆਂ ਜਿਹੜੀਆਂ ਇਹਨਾਂ ਦੀਆਂ, ਉਹਨਾਂ ਨੂੰ ਵੀ ਬੂਸਟ ਮਿਲਿਆ ਆ। ਅਤੇ ਹੋ ਸਕਦਾ ਉਹ ਜਿਹੜਾ ਐਂਟੀ ਇਮੀਗ੍ਰੇਸ਼ਨ ਜਾਂ ਮਾਈਗ੍ਰੇਸ਼ਨ ਦੇ ਨਾਂ ਦੇ ਨਾਲ ਆਪਣਾ ਵੋਟ ਬੈਂਕ ਵੀ ਬਣਾਉਂਦੇ ਹੋਣ, ਜਾਂ ਜੋ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਐਡਵਾਂਸ ਯੂਕੇ ਨਵੀਂ ਪਾਰਟੀ ਵੀ ਖੜ੍ਹੀ ਹੋਵੇ ਅਤੇ ਉਹ ਵੀ ਅਗਾਂਹ ਤੋਂ ਆਪਣੇ ਉਹ ਸੱਤਾ ਦੇ ਵਿੱਚ, ਸਰਕਾਰ ਵਿੱਚ ਉਹਨਾਂ ਦਾ ਕੋਈ ਹੋਵੇ। ਅਤੇ ਇਹ ਰੈਲੀ ਨੇ ਜਿਹੜੀਆਂ ਫਾਰ ਰਾਈਟ ਜੋ ਰੈਲੀਆਂ ਹੁੰਦੀਆਂ, ਉਹਨਾਂ ਨੂੰ ਇੱਕ ਹੋਰ ਨਵਾਂ ਜੋਸ਼ ਵੀ ਦਿੱਤਾ ਹੈ। ਕਹਿੰਦੇ ਵੀ ਨਾਲੇ ਨਾਲ ਹੀ ਕਈ ਲੋਕ ਇਹ ਵੀ ਕਈ ਸੋਚਦੇ ਆ ਜਾਂ ਗੱਲ ਕਰਦੇ ਆ ਕਿ ਇਹ ਬਗਾਵਤ ਸ਼ੁਰੂ ਹੋਈ ਆ ਜਾਂ ਇਹ ਕੋਈ ਸਾਜ਼ਿਸ਼ ਸ਼ੁਰੂ ਹੋਈ ਆ। ਪਰ ਮੈਨੂੰ ਨਹੀਂ ਲੱਗਦਾ ਇਹ ਕੋਈ ਸਾਜ਼ਿਸ਼ ਆ ਜਾਂ ਕੋਈ ਇਹ ਬਗਾਵਤ ਆ, ਕਿਉਂਕਿ ਕਈ ਵਾਰੀ ਉਹ ਦਿਖਾਉਣ ਨੂੰ ਕੁਛ ਬਾਹਰ ਹੋਰ ਹੁੰਦਾ ਆ, ਪਰ ਉਹ ਰੈਲੀਆਂ ਦੇ ਪਿੱਛੇ ਹੁੰਦਾ ਕੁਛ ਹੋਰ ਆ। ਕਿਉਂਕਿ ਇਹਦੇ ਵਿੱਚ ਛੋਟੀ ਮੋਟੀ ਹਿੰਸਾ ਤਾਂ ਜ਼ਰੂਰ ਹੋਈ ਆ ਥੋੜ੍ਹੇ ਥਾਵਾਂ 'ਤੇ, ਪਰ ਇਹ ਬਗਾਵਤ ਨਹੀਂ ਲੱਗਦੀ, ਕਿਉਂਕਿ ਇਹ ਜਿਹੜਾ ਪ੍ਰੋਟੈਸਟ ਆ ਪਹਿਲਾਂ ਹੀ ਪਲਾਨ ਕਰਕੇ ਅਤੇ ਪੁਲਿਸ ਤੋਂ ਅਤੇ ਗੌਰਮੈਂਟ ਤੋਂ ਇਜਾਜ਼ਤ ਲੈ ਕੇ ਕੀਤਾ ਗਿਆ, ਨਾ ਕਿ ਇਹ ਅਚਾਨਕ ਹੋਇਆ ਅਤੇ ਨਾ ਹੀ ਇਹਦੇ ਨਾਲ ਬਾਹਲੀ ਤੋੜ ਭੰਨ ਅਤੇ ਖੂਨ ਖਰਾਬਾ ਹੋਇਆ। ਇਸ ਕਰਕੇ ਬਗਾਵਤ ਤਾਂ ਨਹੀਂ ਇਹਨੂੰ ਕਹਿ ਸਕਦੇ ਅਤੇ ਨਾ ਹੀ ਲੱਗਦਾ ਇਹ ਕੋਈ ਸਾਜ਼ਿਸ਼ ਆ ਕਿ ਜਿਹੜੀ ਗੁਪਤ ਤਰੀਕੇ ਨਾਲ ਕੀਤੀ ਗਈ ਹੋਵੇ, ਕਿਉਂਕਿ ਇਹ ਇੱਕ ਖੁੱਲ੍ਹੇ ਤੌਰ 'ਤੇ ਕੀਤੀ ਗਈ ਆ, ਪਰਮਿਟ ਲੈ ਕੇ ਜਿੱਦਾਂ ਗਿਆ, ਅਤੇ ਤਾਂ ਕਰਕੇ ਇਹਦੇ ਵਿੱਚ ਕੋਈ ਏਡੀ ਸਾਜ਼ਿਸ਼ ਤਾਂ ਨਹੀਂ ਲੱਗਦੀ। ਹਾਂ, ਇਹਦੇ ਨਾਲ ਇਹ ਜ਼ਰੂਰ ਹੋਇਆ ਕਿ ਸਰਕਾਰ ਅਤੇ ਇਮੀਗ੍ਰੇਸ਼ਨ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਥੋੜ੍ਹਾ ਹਲੂਣਾ ਜ਼ਰੂਰ ਆਇਆ ਕਿ ਉਹ ਲੋਕਾਂ ਵੱਲ ਧਿਆਨ ਦੇਵੇ, ਜਿਹੜੇ ਇੱਥੇ ਦੇ ਮੂਲ ਨਿਵਾਸੀ ਆ, ਕਿ ਉਹ ਕੀ ਚਾਹੁੰਦੇ ਆ, ਅਤੇ ਜੋ ਵੀ ਇਮੀਗ੍ਰੇਸ਼ਨ ਦਾ ਸਿਸਟਮ ਆ ਉਦੋਂ ਸਖਤ ਕੀਤਾ ਜਾਵੇ ਅਤੇ ਜਿਹੜੇ ਇਲੀਗਲ ਇੱਥੇ ਕੰਮ ਕਰਨ ਲਈ ਆਉਂਦੇ ਆ ਬੰਦੇ, ਇਹਨਾਂ 'ਤੇ ਅਗਾਂਹ ਹੋਰ ਨਿਗਰਾਨੀ ਰੱਖੀ ਜਾਵੇ ਅਤੇ ਇੰਨੇ ਧੜਾ ਧੜ ਬੰਦੇ ਇੱਦਾਂ ਨਾ ਆਉਣ। ਅਤੇ ਇਹ ਇਹਦਾ ਕਾਰਨ ਜ਼ਿਆਦਾ ਮੇਨ ਮੰਨਦੇ ਆ ਸਾਰੇ। ਅਤੇ ਬਾਕੀ ਇੱਦਾਂ ਦੀਆਂ ਚੰਗੀਆਂ ਤਾਂ ਨਹੀਂ ਹੁੰਦੀਆਂ ਰੈਲੀਆਂ ਜਾਂ ਪ੍ਰੋਟੈਸਟ ਹੋਣੇ, ਅਤੇ ਕਿਉਂਕਿ ਜਿਨ੍ਹਾਂ ਦੇ ਨਾਲ ਅਸ਼ਾਂਤੀ ਵੀ ਹੁੰਦੀ ਹੈ ਅਤੇ ਲੋਕਾਂ ਵਿੱਚ ਇੱਕ ਡਰ ਵੀ ਹੁੰਦਾ ਹੈ ਪੈਦਾ ਕਿ ਅਗਾਂਹ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕੀ ਹੋਣਾ ਹੈ। ਪਰ ਸਮੇਂ ਦੀਆਂ ਜੋ ਸਰਕਾਰਾਂ ਆ, ਜੋ ਲੇਬਰ ਪਾਰਟੀ ਆ, ਉਹਨਾਂ ਨੇ ਤਾਂ ਇਹਨੂੰ ਮਾੜਾ ਕਿਹਾ ਆ ਕਿ ਗਲਤ ਆ, ਇੱਦਾਂ ਨਹੀਂ ਹੋਣਾ ਚਾਹੀਦਾ।
ਪਰ ਫਿਰ ਵੀ ਆਪਾਂ ਤਾਂ ਇਹੀ ਆਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਚੰਗਾ ਚੰਗਾ ਹੋਵੇ, ਸਾਰਿਆਂ ਲਈ ਚੰਗਾ ਹੋਵੇ, ਆਪਸੀ ਭਾਈਚਾਰਾ ਬਣਿਆ ਰਹੇ, ਕੋਈ ਕਿਸੇ ਵਾਸਤੇ ਨਫ਼ਰਤ ਨਾ ਹੋਵੇ। ਜੋ ਬਾਹਰੋਂ ਆ ਕੇ ਕੰਮ ਕਰਦੇ ਆ, ਲੀਗਲ ਜਾਂ ਇਲੀਗਲ, ਉਹ ਵੀ ਸਹੀ ਤਰੀਕੇ ਨਾਲ ਰਹਿਣ, ਕੰਮ ਕਰਨ ਅਤੇ ਇੱਥੇ ਦੇ ਕਾਨੂੰਨਾਂ ਦੀ ਉਲੰਘਣਾ ਨਾ ਕਰਨ। ਜੇ ਬਣਦਾ ਟੈਕਸ ਆਪਣਾ ਦੇਣ ਅਤੇ ਜਿੰਨੇ ਵੀ ਬਾਹਰੋਂ ਕੰਮ ਕਰਨ ਵਾਲੇ ਇੱਥੇ ਆਉਂਦੇ ਆ ਇੰਗਲੈਂਡ ਵਿੱਚ, ਉਹ ਸਹੀ ਤਰੀਕੇ ਨਾਲ ਹੀ ਆਉਣ, ਕਿਉਂਕਿ ਹੁਣ ਇਹ ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ। ਪਹਿਲਾਂ ਵੀ ਇੱਕ ਵਾਰੀ ਮੈਂ ਵੀਡੀਓ 'ਚ ਕਿਹਾ ਸੀ ਕਿ ਵੀਹ ਸਾਲ ਪਹਿਲਾਂ ਜਦੋਂ ਲੋਕ ਇਲੀਗਲ ਆਉਂਦੇ ਸੀ ਤਾਂ ਬਹੁਤ ਥੋੜ੍ਹੇ ਥੋੜ੍ਹੇ ਆਉਂਦੇ ਸੀ। ਉਹ ਨਾ ਤਾਂ ਖਰਾਬੀ ਕਰਦੇ ਸੀ ਅੱਜ ਵਾਲਿਆਂ ਵਾਂਗੂ ਅਤੇ ਨਾ ਹੀ ਬਾਹਲਾ ਅਵਾਰਾਗਰਦੀ, ਕੰਮ ਕਰਦੇ ਸੀ ਅਤੇ ਘਰੇ ਰਹਿੰਦੇ ਸੀ, ਕਿਉਂਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਬਾਹਲਾ ਕਿ ਕਿਉਂ ਆ ਗਏ ਆ ਇਹ ਬਿਨਾਂ ਪੇਪਰਾਂ ਤੋਂ ਜਾਂ ਇਲੀਗਲ ਕਿਉਂ ਆ ਗਏ ਆ। ਪਰ ਜਿੱਦਾਂ ਹੁਣ ਹੋ ਰਹੀ ਆ, ਹੁਣ ਤਾਂ ਸਮਝੋ ਕਿ ਦੀ ਐਂਡ ਵਾਲਾ ਕੰਮ ਹੀ ਆ ਕਿ ਲੋਕ ਵਾਕਿਆ ਸੱਚਮੁੱਚ ਹੀ ਲੋਕ ਜਿਹੜੇ ਇੱਥੇ ਬ੍ਰਿਟਿਸ਼ ਆ, ਉਹ ਅੱਕੇ ਹੋਏ ਆ, ਉਹ ਖਿਝੇ ਹੋਏ ਆ। ਅਤੇ ਬਾਕੀ ਆਹ ਜਿਹੜਾ ਪਟਾਕਾ ਪੈ ਰਿਹਾ ਵਾ, ਇਹ ਵਰਲਡ ਵਾਈਡ ਹੀ ਪੈ ਰਿਹਾ, ਹਰ ਕੰਟਰੀ 'ਚ ਪੈ ਰਿਹਾ ਆ, ਹਰ ਦੇਸ਼ ਵਿੱਚ ਪੈ ਰਿਹਾ ਆ ਕਿ ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ ਅਤੇ ਥੋੜ੍ਹੀ ਨਫ਼ਰਤ ਪਹਿਲਾਂ ਨਾਲੋਂ ਵਧੀ ਹੋਈ ਆ।